Bathinda ਵਿੱਚ ਅੱਜ ਸਵੇਰ ਦਿਨ ਚੜ੍ਹਦੇ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਇਸ ਘਟਨਾ ਦੇ ਸ਼ਿਕਾਰ ਜਿਹੜੇ ਨੌਜਵਾਨ ਹੋਏ ਨੇ, ਉਹ ਮੈਡੀਕਲ ਦੀ ਪੜ੍ਹਾਈ ਦੇ ਲਈ ਬਠਿੰਡਾ ਦੇ ਵਿੱਚ ਆਦੇਸ਼ ਮੈਡੀਕਲ ਕਾਲਜ ਹੈ, ਉੱਥੇ ਸਟੱਡੀ ਕਰ ਰਹੇ ਸੀ। ਹੋਇਆ ਇੰਝ ਕਿ ਉਹ ਬੱਚੇ ਕਾਰ ਦੇ ਵਿੱਚ ਜਦੋਂ ਸਵਾਰ ਹੋ ਕੇ ਜਾ ਰਹੇ ਸੀ ਮਾਲ ਰੋਡ ਤੇ, ਜਿੱਥੇ ਮਲਟੀ ਲੈਵਲ ਜਿਹੜੀ ਪਾਰਕਿੰਗ ਬਣੀ ਹੋਈ ਹੈ, ਉੱਥੇ ਪਹਿਲਾਂ ਉਹਨਾਂ ਦੀ ਕਾਰ ਹੈ ਉਹ ਖੰਭੇ ਦੇ ਨਾਲ ਟਕਰਾਉਂਦੀ ਹੈ। ਉਸ ਤੋਂ ਬਾਅਦ ਇੱਕ ਯੂਨੀਪੋਲ ਦੇ ਨਾਲ ਟਕਰਾ ਕੇ ਇੰਨੀ ਜ਼ਿਆਦਾ ਹਾਦਸਾਗ੍ਰਸਤ ਕਾਰ ਹੋ ਜਾਂਦੀ ਹੈ ਕਿ ਕਾਰ 'ਚ ਸਵਾਰ ਦੋ ਨੌਜਵਾਨਾਂ ਦੀ ਮੌਕੇ 'ਤੇ ਜਿਹੜੀ ਮੌਤ ਹੋ ਗਈ ਤੇ ਦੋ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜੇ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਕਾਰ ਦੀ ਰਫ਼ਤਾਰ ਬਹੁਤ ਤੇਜ਼ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਮੈਡੀਕਲ ਦੇ ਜਿਹੜੇ ਵਿਦਿਆਰਥੀ ਸੀ, ਮਾਪਿਆਂ ਨੇ ਉਹਨਾਂ ਨੂੰ ਚਾਵਾਂ ਦੇ ਨਾਲ ਪੜ੍ਹਾਈ ਕਰਨ ਦੇ ਲਈ ਤੋਰਿਆ ਹੋਵੇਗਾ, ਪਰ ਤੇਜ਼ ਰਫ਼ਤਾਰ ਹੈ ਜਿਹੜੀ ਉਹਨਾਂ ਦੀ ਜਾਨ ਦਾ ਕਾਰਨ ਬਣੀ ਹੈ। ਉੱਥੇ ਦੱਸਣ ਵਾਲੇ, ਦੇਖਣ ਵਾਲੇ, ਮਾਫ ਕਰਨਾ, ਉਹਨਾਂ ਨੇ ਦੱਸਿਆ ਕਿ ਰਫ਼ਤਾਰ ਤੇਜ਼ ਹੋਣ ਦਾ ਕਾਰਨ ਹੀ ਜਿਹੜਾ ਹਾਦਸਾ ਹੋਇਆ। ਤੇ ਜਿਹੜੇ ਵੀਵਰ ਇਸ ਖਬਰ ਨੂੰ ਦੇਖ ਰਹੇ ਨੇ, ਉਹ ਨੌਜਵਾਨਾਂ ਨੂੰ ਆਪਣੇ ਸੁਝਾਅ ਦੇਣ ਆਪਣੇ ਕਮੈਂਟਸ ਦੇ ਰਾਹੀਂ ਕਿ ਜਿਸ ਤਰ੍ਹਾਂ ਹੁਣ ਧੁੰਦਾਂ ਦਾ ਮੌਸਮ ਚੱਲ ਰਿਹਾ ਜਾਂ ਤੇਜ਼ ਰਫ਼ਤਾਰ, ਚਾਹੇ ਧੁੰਦ ਹੋਵੇ ਜਾਂ ਨਾ ਹੋਵੇ, ਇੱਕ ਜਾਨਲੇਵਾ ਸਾਬਤ ਹੋ ਜਾਂਦੀ ਹੈ, ਜਿਸ ਤਰ੍ਹਾਂ ਇਹਨਾਂ ਨੌਜਵਾਨਾਂ ਦੇ ਨਾਲ ਹੋਇਆ। ਨੌਜਵਾਨਾਂ ਨੂੰ ਕਿਵੇਂ ਆਪਣਾ ਕੰਟਰੋਲ ਕਰਨਾ ਚਾਹੀਦਾ ਹੈ ਰਫ਼ਤਾਰ ਦੇ ਨਾਲ, ਕਿਉਂਕਿ ਜਾਨ ਜਾਣ ਦੇ ਨਾਲੋਂ ਦੇਰੀ ਭਲੀ ਹੁੰਦੀ ਹੈ। ਅਗਰ ਤੁਸੀਂ ਥੋੜ੍ਹਾ ਦੇਰੀ ਦੇ ਨਾਲ ਪਹੁੰਚ ਜਾਓਗੇ, ਅੱਗੇ ਵੀ ਤੁਹਾਡੀ ਕੋਈ ਉਡੀਕ ਕਰ ਰਿਹਾ ਹੁੰਦਾ। ਤੁਸੀਂ ਆਪਣਾ ਵਹੀਕਲ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਨਾ ਕਰੋ, ਕੋਸ਼ਿਸ਼ ਕਰੋ ਰੁਕ ਕੇ ਗੱਲ ਕਰੋ। ਤੇ ਰਫ਼ਤਾਰ ਹੈ ਜਿਹੜੀ ਉਹ ਤੁਹਾਡੀ ਜਾਨ ਦਾ ਕਾਰਨ ਬਣ ਜਾਂਦੀ ਹੈ, ਜਿਸ ਤਰ੍ਹਾਂ ਇਹਨਾਂ ਨੌਜਵਾਨਾਂ ਦੇ ਨਾਲ ਹੋਇਆ। ਵੀਵਰ ਆਪਣੇ ਕਮੈਂਟਸ ਦੇ ਰਾਹੀਂ ਜ਼ਰੂਰ ਇਸ ਗੱਲ ਨੂੰ ਆਪਣੇ ਨੌਜਵਾਨਾਂ ਦੇ ਨਾਲ ਸਾਂਝਾ ਕਰਨ ਕਿ ਰਫ਼ਤਾਰ ਹੈ ਜਿਹੜੀ ਉਹ ਇੱਕ ਸੀਮਤ ਰੱਖਣੀ ਚਾਹੀਦੀ ਹੈ, ਲਿਮਟ ਦੇ ਵਿੱਚ ਰੱਖਣੀ ਚਾਹੀਦੀ ਹੈ, ਤਾਂ ਕਿ ਘਰਾਂ ਦੇ ਚਿਰਾਗ ਨਾ ਬੁਝਣ। ਸੱਚ ਕਹੂੰ ਲਈ ਸੁਖਜੀਤ ਮਾਨ, ਬਠਿੰਡਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਦੋ ਚਾਰ ਛੇ ਹਜ਼ਾਰ ਸੱਤ ਤੇ ਕਾਲ ਆਈ ਸੀ ਵੀ ਮਾਲ ਰੋਡ ਤੇ ਮਲਟੀ ਪਾਰਕਿੰਗ ਦੇ ਕੋਲ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਸਾਡੇ ਟੀਮ ਦੇ ਵਲੰਟੀਅਰ ਅਸੀਂ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਦੱਸਿਆ ਵੀ ਇਹ ਗੱਡੀ ਬਹੁਤ ਤੇਜ਼ ਰਫ਼ਤਾਰ ਤੇ ਸੀਗੀ, ਜਿਹਦੇ ਵਿੱਚ ਚਾਰ ਜਣੇ ਸੀ, ਜਿਨ੍ਹਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਇਆ, ਜਿਹਦੇ ਵਿੱਚ ਦੋ ਦੀ ਉੱਥੇ ਸਿਵਲ ਹਸਪੀਟਲ ਇਲਾਜ ਦੌਰਾਨ ਡੈਥ ਹੋ ਗਈ। ਇੱਕ ਜਣਾ ਸੀਰੀਅਸ, ਇੱਕ ਜਣਾ ਠੀਕ ਹੈ। ਜਿਹੜਾ ਠੀਕ ਹੈ ਉਹਨੂੰ ਅ, ਜਿਹੜਾ ਠੀਕ ਹੈ ਸਿਵਲ ਹਸਪੀਟਲ ਹੈ, ਤੇ ਜਿਹੜਾ ਸੀਰੀਅਸ ਹੈ ਉਹਨੂੰ ਦੇਸ਼ ਰੈਫਰ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਆਪਣੀ ਸਟੱਡੀ ਕਰਦੇ ਸੀ ਡਾਕਟਰ ਦੀ।
ਤੇ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆ ਗਈ ਸੀਗੀ ਜੀ।